ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮਹਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ?
ਗੱਲ ਆ ਵੀ ਨਸ਼ੇ ਲੈ ਕੇ ਬਹਿ ਗਿਆ ਕਿ ਸਰਕਾਰਾਂ ਦੀ ਵੀ ਨਸ਼ੇ ਖਤਮ ਹੋਏ, ਨਸ਼ੇ ਦੇ ਆਹ ਬੜੇ ਹੱਡ ਲੱਗੋਂ ਇਹ ਬੜੀਆਂ ਮੌਤਾਂ ਅੱਗੇ ਹੋ ਗਈਆਂ।
ਕੀ ਨਾਂ ਕੀ ਮੁੰਡੇ ਦਾ?
ਸਾਜਨ ਸਿੰਘ।
ਕਿੰਨੀ ਕੁ ਉਮਰ ਸੀ?
ਅਜੇ ਸੋਲਾਂ ਸਤਾਰਾਂ ਸਾਲ ਦੀ ਉਮਰ ਸੀ।
ਵਿਆਹ ਹੈ ਕਿ ਕੁਆਰਾ ਸੀ?
ਨਹੀਂ, ਅਜੇ ਉਤਰਾ ਹੀ ਕੁਆਰਾ ਸੀ।
ਤੇ ਕਿੱਦਾਂ ਮਤਲਬ ਕਿੱਥੇ ਮਿਲਿਆ ਜਦੋਂ ਦਾ-
ਇਹ ਉਹ ਸਟੇਡੀਅਮ 'ਚ ਪਿਆ, ਸਾਨੂੰ ਤਾਂ ਪਤਾ ਨਹੀਂ ਲੱਗਾ, ਦਿਨੇ ਪਤਾ ਲੱਗਾ ਰਾਤ ਤੱਕ ਕਿ ਟੀਕਾ ਲਾ ਕੇ ਕਿ ਕੀ ਬਣਿਆ ਕੀ ਨਹੀਂ ਬਣਿਆ।
ਕਿੰਨਾ ਕੁ nasha ਜਿਹੜਾ ਵਿਕਦਾ ਇੱਥੇ?
nasha ਬੜਾ, nasha ਬਹੁਤ ਜ਼ਿਆਦਾ, ਝੂਠ ਲੜਨੇ ਬਹੁਤ ਜ਼ਿਆਦਾ ਮੁੰਡੇ ਮਾਰਦੇ ਸਾਡੇ।
ਇਹ ਨਸ਼ੇ ਕਰਕੇ ਮੌਤ ਹੋਈ ਇਹਦੀ?
ਨਸ਼ੇ ਕਰਕੇ ਮੌਤ ਹੋ ਗਈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹੀ ਜਾਣੇ ਆ ਨਸ਼ੇ ਦਾ ਹੀ ਨੇ ਵੀ ਬੰਦ ਹੋ ਜਾਵੇ ਕੰਮ ਜਿਹੜੇ ਇਹ।
ਕਿੰਨੇ ਬੱਚੇ ਤੁਹਾਡੇ?
ਬੱਚੇ ਤੇ ਦੋ ਮੁੰਡੇ ਤੇ ਇੱਕ ਕੁੜੀ ਆ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਫਿਰ ਰਾਤ?
ਸਾਨੂੰ ਦਿਨੇ ਪਤਾ ਲੱਗਾ ਜੀ।
ਇਹ ਵੱਡਾ ਮੁੰਡਾ ਸੀ?
ਇਹ ਵੱਡਾ ਹੈ।
ਕੀ ਕੰਮ ਕੀ ਕੰਮ ਕਰਦਾ ਸੀ ਇਹ?
ਦਿਹਾੜੀ ਜਾਂਦਾ ਸੀ।
ਅੱਛਾ।
ਸਾਨੂੰ ਦਿਨੇ ਪਤਾ ਲੱਗਾ ਵੀ ਆਹ ਗੱਲ ਬਣ ਗਈ।
ਕਿੰਨਾ ਕੁ ਚਿਰ ਤੋਂ ਨਸ਼ੇ ਦਾ ਆਦੀ ਸੀ ਇਹ?
ਆਹ ਸਾਲ ਸਾਲ ਡੇਢ ਸਾਲ ਹੀ ਹੋਇਆ ਇਹ ਇਹਨੇ nasha ਕਰਦੇ ਨੂੰ।
ਕੀ ਮੰਗ ਕਰੋਗੇ ਹੁਣ?
ਮੰਗਦੇ ਅਸੀਂ ਉਹਨਾਂ ਨੇ ਵੀ ਨਸ਼ੇ ਤੋਂ ਉਹ ਬੰਦ ਹੋਵੇ nasha ਕੁੜਿਆ, ਸਰਕਾਰ ਕਹਿੰਦੀ ਨਸ਼ੇ ਬੰਦ ਕਰਾਂ, ਸਗੋਂ ਜ਼ਿਆਦਾ ਵੱਧ ਗਿਆ ਵਾ।
ਹੂੰ।
nasha ਬੰਦ ਹੋਣਾ ਚਾਹੀਦਾ ਕਿ
ਇਹ ਤਰ੍ਹਾਂ ਲੱਭਣਾ ਹੁਣ। ਸਰਕਾਰ ਨੇ nasha ਬੰਦ ਕਰਾਂਗੇ, nasha ਸਗੋਂ ਜ਼ਿਆਦਾ ਹੋ ਗਿਆ।
ਜੇ ਵੇਖਿਆ ਜਾਵੇ ਤਾਂ ਕਿੰਨਾ ਕੁ ਪਿੰਡ ਦੇ ਵਿੱਚ nasha ਵਿਕਦਾ?
ਬੜਾ, ਉਹ ਝੂਲੜ ਦੇ ਵਿੱਚ ਤੇ ਬੜਾ ਬੜਾ ਵਿਕਦਾ ਵਾ। ਜਿੰਨੀਆਂ ਮੁਕਤਾਂ ਸਾਡੇ ਪਿੰਡ ਦੀਆਂ ਇਹ ਝੂਲੜ ਹੋਈਆਂ ਵਾ।
ਅੱਗੇ ਕੋਈ ਮੌਤ ਹੋਈ ਤੇ?
ਆਵੇ ਸਾਡੇ ਲਾਗੋਂ ਗੁਆਂਢੀ ਮਰਿਆ ਜਿੱਥੋਂ, ਅੱਜ ਮਹੀਨਾ ਹੀ ਹੋਇਆ ਵਾ।
ਉਹ ਵੀ ਨਸ਼ੇ ਕਰਕੇ ਮਰਿਆ?
ਉਹ ਨਸ਼ੇ ਕਰਕੇ ਟੀਕੇ ਲਾ ਕੇ ਮਰੇ।
ਹਾਂਜੀ।
ਜਿੰਦਰ ਸਿੰਘ ਭਾਈ।
ਕਿਹੜਾ ਪਿੰਡ ਆ?
ਧਾਰੀਵਾਲ।
ਕੀ ਗੱਲ ਹੋਈ ਆ ਮੁੰਡੇ ਨੂੰ?
ਮੁੰਡੇ ਨੇ ਭਾਈ ਗੱਲ ਇਦਾਂ ਹੀ ਵੀ ਕੰਮ ਤੇ ਜਾਂਦਾ ਸੀ ਬਾਹਰ ਤੇ ਉੱਥੋਂ ਪੈਸੇ ਲੈ ਕੇ ਮੁੰਡਿਆਂ ਮੁੰਡਿਆਂ ਬਾਹਰ nasha ਕੀਤਾ ਕਿਤੇ।
ਹੂੰ। ਹੂੰ।
ਘਰੇ ਆ ਕੇ ਉਹਨਾਂ ਦੱਸਿਆ ਵੀ ਨਹੀਂ ਤੇ ਬਾਹਰ ਹੀ ਛੱਡ ਕੇ ਭੱਜ ਆਏ। ਦਿਨੇ ਸਾਨੂੰ ਪਤਾ ਲੱਗਾ, ਠੇਕੇਦਾਰ ਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਡਿੱਗਾ ਪਿਆ।
ਕਿਹੜੀ ਜਗ੍ਹਾ ਤੋਂ ਡੈੱਡ ਬੋਡੀ ਮਿਲੀ ਆ?
ਇਹ ਸਾਨੂੰ ਚੂਹਲੜ ਤੋਂ ਮਿਲੀ।
ਕਿਹੜੀ ਜਗ੍ਹਾ ਤੋਂ?
ਇਹ ਪੱਟੀ ਮੋੜ ਦੇ ਨਾਲ ਹੀ ਲੈਂਦੇ ਬਨੇ ਪਿੰਡ ਚੂਹਲੜ।
ਅੱਛਾ।
ਉੱਥੋਂ ਦੀ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਇਹਦੀ ਭਾਈ ਹੈਗੀ ਸੋਲਾਂ ਸਤਾਰਾਂ ਸਾਲ।
ਕਿੰਨਾ ਕੁ nasha ਜਿਹੜਾ ਵੇਖਿਆ ਜਾਵੇ ਤਾਂ?
nasha ਭਾਈ ਬਹੁਤ ਜ਼ਿਆਦਾ, ਹੱਦ ਨੂੰ ਹੱਥ ਲੱਗੇ ਪਏ ਨੇ। ਜਿੰਨਾ ਵੀ ਕਹਦੋ ਉਹਨਾਂ ਥੋੜਾ।
ਕੀ ਮੰਗ ਕਰੋ?
ਮੰਗ ਭਾਈ ਕਾਦੀ ਸਾਡੀ? ਮੰਗ ਸਾਡੀ ਇਹੋ ਵੀ ਸਰਕਾਰ ਨੂੰ ਵੀ ਬੇਨਤੀ ਆ ਵੀ nasha ਬੰਦ ਹੋ ਜਾਏ, ਲੋਕਾਂ ਦੇ ਚਿਰਾਗ ਘਰ ਦੇ ਬੁੱਝਦੇ ਜਾਂਦੇ ਆ। ਬੇਨਤੀ ਇਹੋ ਹੀ ਆ ਕਿ nasha ਬੰਦ ਹੋ ਜਾਏ। ਸਾਡਾ ਇੱਥੇ ਹੋਇਆ ਹੋਇਆ, ਗਾਂਹ ਕਿਸੇ ਹੋਰ ਦਾ ਨਾ ਹੋਏ। ਤੇ ਕਮਾਈ ਆ ਸਾਰੀ।
ਜਿਸ ਤਰ੍ਹਾਂ ਵੇਖਿਆ ਜਾਵੇ ਤਾਂ ਕੋਈ ਪੁਲਿਸ ਮੁਲਾਜ਼ਮਾਂ ਨੂੰ ਉਹਨੇ ਇਤਲਾਹ ਦਿੱਤੀ ਕਿ ਥਾਣੇ ਇਸ ਤਰ੍ਹਾਂ ਵੇਖਦਾ nasha?
ਤਲਾਹ ਭਾਈ ਅਸੀਂ ਕੀ ਕਰਾਂਗੇ?
ਹੂੰ।
ਮੁਲਾਜ਼ਮ ਤਾਂ ਖੁਦ ਬਕਾਉਂਦਾ ਆ ਤੇ ਮੁਲਾਜ਼ਮਾਂ ਨੂੰ ਕਿਤੇ ਪਤਾ ਨਹੀਂ nasha ਵੇਚਦਾ?
ਹੂੰ।
ਇੰਨੇ ਰੋਜ਼ ਮੁੰਡੇ ਮਰਦੇ, ਰੋਜ਼ ਖਬਰਾਂ ਤੁਸੀਂ ਲਾਉਂਦੇ ਜੋ, ਪਤਾ ਨਹੀਂ ਕਿਤੇ।
ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨੂੰ?
ਏਦਾਂ ਹੀ ਭਾਜੀ ਘਰੋਂ ਗਿਆ ਸੀ।
ਕੀ ਨਾਂ ਕੀ ਇਹਦਾ?
ਸਾਜਨ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਹੈਗਾ ਵੀਹਾਂ ਬਾਈਆਂ ਸਾਲਾਂ ਦਾ।
ਸਾਲਾਂ ਦਾ ਹੈਗਾ।
ਕਿੱਦਾਂ ਮੌਤ ਹੋਈ ਦੀ?
ਏਦਾਂ ਹੀ ਭਰਾਵਾ, ਕੀ ਪਤਾ ਸਾਡੇ ਕਰਮ।
ਨਹੀਂ, ਨਸ਼ੇ ਕਰਕੇ ਹੋਈ ਹੈ ਕਿ ਜਾਂ ਹੋਰ?
ਨਸ਼ੇ ਹੀ ਕਰਦਾ ਸੀ ਇਹ।
ਕਿੰਨੇ ਕੁ ਚਿਰ ਦਾ ਆਦੀ ਸੀ ਨਸ਼ੇ ਕਰਨ ਦਾ?
ਹੋ ਗਏ ਡੇਢ ਦੋ ਸਾਲ ਹੋ ਚੱਲੇ।
ਡੇਢ ਦੋ ਸਾਲ ਹੋ ਗਏ।
ਤੇ ਵਿਆਹ ਕਿ ਕੁਆਰਾ ਹੀ ਹੈ?
ਨਹੀਂ, ਕੁਆਰਾ ਹੀ ਆ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਰਾਤ?
ਰਾਤ ਅਸੀਂ ਤਾਂ ਦਿਨੇ ਵੇਖਿਆ,
ਸਾਨੂੰ ਦਿਨੇ ਭਰਾਵਾ
ਕਿ
ਦਿਨੇ ਪਤਾ ਲੱਗਾ।
ਪਤਾ ਲੱਗਾ, ਰਾਤ ਕਿੱਥੇ ਲੱਗਾ ਵਾ।
ਕਿੱਥੇ ਕਿੱਥੇ ਮੌਤ ਹੋਈ ਸੀ?
ਕਿੱਥੇ ਮੌਤ ਹੋਈ?
ਚੂਹ ਲਿਆੜਾ।
ਚੂਲਿਆੜ।
ਕਿੱਥੇ ਗਈ ਹੋਈ ਮੌਤ ਇਹਦੀ?
ਝੂਲੜ ਸਟੇਡੀਅਮ 'ਚ।
ਸਕੂਲ ਦੇ ਸਟੇਡੀਅਮ 'ਚ ਹੋਈ ਸੀ?
ਹੂੰ।
ਤੇ ਸਵੇਰੇ ਲਿਆਂਦੀ ਲਾਸ਼ ਡੈੱਡ ਬੋਡੀ ਦੀ?
ਹਾਂਜੀ।
ਹਾਂ, ਦੇ ਲੈ।
ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੋਈ ਅਜੇ ਤੱਕ?
ਹਾਂ, ਦਿੱਤੀ ਇਤਲਾਹ ਤੇ ਉਹ ਆਂਹਦੇ ਵੀ ਕਰ ਲਓ, ਮੈਂ ਜਿਸ ਤਰ੍ਹਾਂ ਆਖੋ ਕਰ ਲਾਂਗੇ।
ਤੇ
ਕੀ ਮੰਗ ਕਰੋਗੇ ਹੁਣ?
ਅਸੀਂ ਭਰਾਵਾ ਮੰਗ ਕਾਹਦੀ ਕਰਨੀ, ਸਾਡਾ ਪੁ- ਪੁੱਤ ਹੀ ਹੱਥੋਂ ਖੁੱਸ ਗਿਆ ਤੇ ਕੀ ਕਰਨੀ।
ਕਿੰਨਾ ਕੁ ਪਿੰਡ ਦੇ ਵਿੱਚ ਜਿਹੜਾ ਨਸ਼ਾ ਵਿਕਦਾ ਇੱਥੇ?
ਵਾਧੂ ਵੇਖਦਾ ਭਰਾਵਾ,
ਝੂਲੜ ਦੇ ਵਿੱਚ
ਵਾਧੂ ਵੇਖਦਾ ਵਾ।
ਵਾਧੂ ਗੰਦ ਹੀ ਪਿਆ ਉੱਥੇ ਤੇ।
ਕਿੰਨਾ ਕੁ? ਅੱਗੇ ਕੋਈ ਮੌਤ ਹੋਈ ਇੱਥੇ ਚੂਲ?
ਵਾ
ਬੜੀਆਂ।
ਵਾਧੂ ਬਥੇਰੇ ਪੁੱਤ ਇਸ ਤਰ੍ਹਾਂ ਤੁਰੇ ਆ।
ਬਥੇਰੇ ਹੋਏ ਆ।
ਗੁਰਸ਼ਰਨਜੀਤ ਕੌਰ।
ਕਿਹੜਾ ਪਿੰਡ ਆ?
ਤਾਲੀ ਵਾਲਾ।
ਕੀ ਗੱਲ ਹੋਈ ਆ ਮੁੰਡੇ ਨੂੰ ਜਿਹੜਾ?
ਮੁੰਡੇ ਨੂੰ ਭਰਾਵਾ ਨਸ਼ੇ ਕਰਦਾ ਸੀ।
ਫੋਨ
ਹੂੰ।
ਤੂੰ ਕਰ ਕਰ ਲਾ।
ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਦੀ?
ਉਮਰ ਹੈਗੀ ਵੀ ਬਾਈ ਸਾਲ।
ਤੇ ਕੀ ਕਾਰਨ ਕੀ ਬਣਿਆ ਮੌਤ ਦਾ?
ਕਾਰਨ ਨਸ਼ੇ, ਉੱਥੇ ਚੂਹ ਲਿਆੜ ਕਰਦਾ ਸੀ ਨਸ਼ੇ, ਜਾਂਦਾ ਸੀ ਨਸ਼ਾ ਲੈਣ ਤੇ ਉੱਥੋਂ ਡਿੱਗ ਪਿਆ।
ਆਹ ਸਰਕਾਰ ਨੇ ਬੇੜਾ ਗਰਕ ਕਰਤਾ ਤੇ।
ਤੇ
ਜ਼ਿਆਦਾ ਹੀ ਕਰਕੇ ਰੱਖ ਦਿੱਤਾ ਕਿ ਸਾਡਾ ਤਾਂ ਸਹੀ ਕਰਤਾ ਤੇ।
ਕਿੰਨਾ ਕੁ ਜਿਹੜਾ ਨਸ਼ਾ ਇੱਥੇ ਵਿਕਦਾ ਵਾ?
ਬਹੁਤ ਜਗਦਾ ਵੇਖਦਾ ਭਾਈ।
ਵਾਧੂ ਵੇਖਦਾ ਵੀਰਾ, ਬਥੇਰੇ ਪੁੱਤ ਇਸ ਤਰ੍ਹਾਂ ਮਾਵਾਂ ਦੇ ਬਥੇਰੇ ਹੋ ਗਏ ਆ।
ਕੋਈ ਅੱਗੇ ਵੀ ਕੋਈ ਮੁ- ਮੁੰਡਾ ਮਰਿਆ ਕੋਈ ਨੇ?
ਵਾਧੂ ਇੱਥੇ ਬਥੇਰੇ ਇਸ ਤਰ੍ਹਾਂ ਹੀ ਨਸ਼ੇ ਕਰ ਕਰ ਹੀ ਮੁੱਕੇ ਇੱਥੋਂ ਦੇ, ਧਾਲੀਵਾਲ ਦੇ ਹੀ ਵਾਧੂ ਮੁੱਕੇ ਆ।
ਅਜੇ ਮਹੀਨਾ ਹੋਇਆ ਸਾਡੇ ਲਾਗੋਂ ਆ ਇਸ ਤਰ੍ਹਾਂ ਹੀ ਮਿੱਟੀ ਵਾਲਾ ਵੀ।
ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਕੀ ਕਰਨੀ ਆ, ਪੁੱਤ ਬਚਾ ਦੇਣ ਲੋਕਾਂ ਦੇ, ਸਰਕਾਰ ਨਸ਼ਾ ਘਟਾ ਦੇਵੇ।
ਹਾਂਜੀ।
ਕਸ਼ਮੀਰ ਕੌਰ।
ਕੀ ਲੱਗਦਾ ਤੁਹਾਡਾ ਇਹ ਮੁੰਡਾ?
ਪੁੱਤ ਮੇਰਾ ਪੋਤਰਾ ਹੈ।
ਕੀ ਨਾਂ ਸੀ ਇਹਦਾ?
ਹੈਂ ਸਾਜਨ।
ਤੇ ਕੀ ਗੱਲਬਾਤ ਹੋਈ ਆ?
ਪੁੱਤ ਪਤਾ ਨਹੀਂ ਲੱਗਾ, ਬਾਹਰ ਨੂੰ ਗਿਆ ਸੀ ਦਿਹਾੜੀ ਕਰਨ, ਥੋੜੀ ਲੱਭਾ ਸਾਨੂੰ।
ਹੂੰ।
ਤੇ ਨਸ਼ੇ ਨਸ਼ੇ ਦੇ ਨਾਲ ਮੌਤ ਹੋਈ ਦੀ?
ਨਸ਼ੇ ਨਹੀਂ ਪੁੱਤ ਹੋਈ ਹੋਊਗੀ ਕਿ ਨਸ਼ੇ ਨਹੀਂ ਹੋਊਗੀ।
ਕਰਦਾ ਸੀ ਨਸ਼ਾ? ਕਿੰਨੇ ਚਿਰ ਤੋਂ ਕਰਦਾ ਸੀ?
ਹਾਂ, ਥੋੜਾ ਜਿਹਾ ਚਿਰ ਹੀ ਹੋ ਗਿਆ ਸੀ।
ਤੇ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਇੱਥੇ ਜਿਹਦੇ ਨਾਲ ਦਿਹਾੜੀ ਗਿਆ, ਸਾਨੂੰ ਉਹਨੇ ਦੱਸਿਆ ਹੁੰਦਾ, ਕਦੇ ਕਰਦਾ ਸੀ, ਕਦੇ ਨਹੀਂ ਕਰਦਾ। ਤਾਂ ਗੱਭਰੂ ਤੁਰ ਗਏ ਪੁੱਤ ਲੋਕਾਂ ਦੇ, ਲੋਕਾਂ ਪਾਏ ਵੱਟ ਵੱਟ ਬੋਝਿਆਂ ਚ ਪਾ ਲਏ ਆ।
Delhi crime national news, ਨਜ਼ਰ ਸਭ ਪਰ।